ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਮੇਨ ਦਰਵਾਜ਼ੇ ਮੂਹਰੇ ਆਪਾਂ ਪਾਣੀ ਅੰਮ੍ਰਿਤ ਵੇਲੇ ਕਿਉਂ ਡੋਲਦੇ ਹਾਂ, ਕੀ ਕਾਰਨ ਹੈ ਤੇ ਕਿਉਂ ਡੋਲਣਾ ਚਾਹੀਦਾ ਹੈ, ਸੋ ਕੀ ਹੁੰਦਾ ਹੈ ਇਹਦੇ ਨਾਲ। ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਕੱਲ੍ਹ ਵੀਡੀਓ ਨਹੀਂ ਪਾ ਹੋਈ, ਇਸ ਕਰਕੇ ਮਾਫੀ ਚਾਹੁੰਦੇ ਹਾਂ ਜੀ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਥੇ ਪਹਿਲਾਂ ਕੁਝ ਕਮੈਂਟਾਂ ਦੱਸਾਂਗੇ। ਸੋ ਇੱਥੇ ਜੋ ਪਹਿਲਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਘਰ ਵਿੱਚ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤਾਂ ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ ਤੇ ਨਾ ਹੀ ਕੋਈ ਬਰਕਤ ਹੈ ਘਰ ਵਿੱਚ। ਸੋ ਇਹ ਸਾਰਿਆਂ ਦਾ ਹੀ ਸਵਾਲ ਹੈ। ਸੋ ਅਸੀਂ ਇੰਨਾ ਹੀ ਕਵਾਂਗੇ ਕਿ ਸੇਵਾ ਕਰਦੇ ਜਾਓ, ਫਲ ਦੀ ਇੱਛਾ ਨਾ ਰੱਖੋ। ਜਦੋਂ ਤੁਸੀਂ ਸੇਵਾ ਕਰਦੇ ਜਾਓਗੇ, ਤੁਹਾਡਾ ਅਕਾਊਂਟ ਸੇਵਾ ਦੇ ਨਾਲ ਭਰ ਜਾਵੇਗਾ ਤੇ ਉਸ ਦਿਨ ਫਿਰ ਮਾਲਕ ਇੱਕਦਮ ਹੀ ਸਭ ਕੁਛ ਦਿੰਦਾ ਹੈ। ਆਪਾਂ ਕਈਆਂ ਨੂੰ ਅੱਖੀਂ ਦੇਖਦੇ ਹਾਂ ਕਿ ਦੇਖਦੇ ਹੀ ਦੇਖਦੇ ਕਿੰਨੀ ਤਰੱਕੀ ਇਨਸਾਨ ਕਰ ਜਾਂਦਾ ਹੈ। ਜਦੋਂ ਅਸੀਂ ਕਈਆਂ ਨੂੰ ਦੇਖਦੇ ਹਾਂ ਆਪਣੇ ਆਲੇ ਦੁਆਲੇ, ਸੋ ਹਰ ਇੱਕ ਦੇ ਨਾਲ ਇਹੋ ਜਿਹਾ ਕੁਝ ਨਾ ਕੁਝ ਹੁੰਦਾ ਹੈ ਕਿ ਜੋ ਅੱਖੀਂ ਦੇਖਿਆ ਜਾਂਦਾ ਕਿ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕੀ ਹੋਇਆ। ਸੋ ਜਦੋਂ ਚੰਗਾ ਸਮਾਂ ਆਉਂਦਾ ਹੈ, ਇਨਸਾਨ ਨੂੰ ਵੀ ਪਤਾ ਨਹੀਂ ਚੱਲਦਾ। ਇੱਕ ਨਾ ਇੱਕ ਦਿਨ ਕਿਰਪਾ ਜ਼ਰੂਰ ਹੁੰਦੀ ਹੈ, ਇੱਕ ਨਾ ਇੱਕ ਦਿਨ ਇਹ ਪਰੇਸ਼ਾਨੀਆਂ ਦੇ ਹੱਲ ਵੀ ਜ਼ਰੂਰ ਹੁੰਦੇ ਆ, ਜਿਹੜੇ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਂਦੇ ਆ। ਸੋ ਜਦੋਂ ਵਿਸ਼ਵਾਸ ਹੁੰਦਾ ਮਾਲਕ 'ਤੇ, ਆਪਾਂ ਆਪਣਾ ਕਰਮ ਕਰਨੋਂ ਨਹੀਂ ਹਟਦੇ, ਤਾਂ ਫਿਰ ਇੱਕ ਨਾ ਇੱਕ ਦਿਨ ਉਹ ਪਰਮਾਤਮਾ ਜ਼ਰੂਰ ਬੌੜਦਾ ਹੈ, ਉਹਨੂੰ ਸੁਣਨੀ ਪੈਂਦੀ ਆ ਪੁਕਾਰ। ਸੋ ਇਸ ਕਰਕੇ ਚੰਗਾ ਕਰਮ ਕਰਦੇ ਜਾਓ, ਮਾੜਾ ਕਰਮ ਕਦੇ ਨਾ ਕਰੋ। ਮਜਬੂਰੀ ਵਿੱਚ ਆ ਕੇ ਵੀ ਮਾੜਾ ਕਰਮ ਕਰਨ ਲੱਗੇ ਸੌ ਵਾਰ ਸੋਚੋ, ਕਿਉਂਕਿ ਪਰਮਾਤਮਾ ਹਰ ਇੱਕ ਥਾਂ 'ਤੇ ਹੈ, ਹਰ ਵਕਤ ਉਹ ਆਪਣੇ ਬੱਚਿਆਂ ਨੂੰ ਦੇਖਦਾ ਹੈ। ਸੋ ਜਿਹਨੇ ਆਪਾਂ ਨੂੰ ਇਸ ਧਰਤੀ 'ਤੇ ਭੇਜਿਆ, ਕੁਝ ਸੋਚ ਸਮਝ ਕੇ ਹੀ ਭੇਜਿਆ ਹੋਵੇਗਾ। ਇਸ ਕਰਕੇ ਆਪਣੇ ਮਾਲਕ 'ਤੇ ਯਕੀਨ ਰੱਖੋ, ਇੱਕ ਦਿਨ ਇਹ ਤੰਗੀਆਂ ਪਰੇਸ਼ਾਨੀਆਂ ਜ਼ਰੂਰ ਜ਼ਿੰਦਗੀ ਵਿੱਚੋਂ ਚਲੀਆਂ ਜਾਣਗੀਆਂ। ਚੰਗਾ ਸਮਾਂ ਹਰ ਇੱਕ ਦਾ ਆਉਂਦਾ ਆ ਤੇ ਜ਼ਰੂਰ ਆਉਂਦਾ ਹੈ। ਸੋ ਇਸ ਕਰਕੇ ਆਸ ਰੱਖ ਕੇ ਬੈਠੇ ਰਹੋ, ਇੱਕ ਦਿਨ ਉਹ ਪਰਮਾਤਮਾ ਜ਼ਰੂਰ ਬੌੜੇਗਾ, ਬੌੜਦਾ ਵੀ ਹੈ। ਸੋ ਇਸ ਕਰਕੇ ਵਿਸ਼ਵਾਸ ਰੱਖੋ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਗੁਰੂ ਧਾਰਨਾ ਕੀਤੀ ਆ, ਨਾਮ ਸਿਮਰਨ ਵੇਲੇ ਆਵਾਜ਼ ਆਈ ਕਿ ਤੇਰਾ ਕੋਈ ਗੁਰੂ ਨਹੀਂ ਹੈ, ਪਰ ਅਸੀਂ ਫਿਰ ਵੀ ਤੇਰੇ ਪਿਆਰ ਦੇ ਕਾਰਨ ਆਉਂਦੇ ਹਾਂ। ਸੋ ਵੈਸੇ ਵਾਲੀ ਕਮੈਂਟ ਦੀ ਸਮਝ ਵੀ ਨਹੀਂ ਲੱਗੀ, ਸੋ ਚੰਗੀ ਤਰ੍ਹਾਂ ਨਾਲ ਕਮੈਂਟ ਸਵਾਲ ਜੋ ਕਰਿਆ ਕਰੋ ਜੀ। ਸੋ ਜਿੰਨਾ ਕੁ ਹੋ ਸਕਿਆ ਇੰਨਾ ਕੁ ਦੱਸ ਦਿੰਦੇ ਹਾਂ। ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਇੰਨੀ ਗੱਲ ਕਿਉਂ, ਆਵਾਜ਼ ਕਿਉਂ ਆਈ?
ਸੋ ਦੇਖੋ, ਜਦੋਂ ਅਸੀਂ ਨਾਮ ਸਿਮਰਨ ਕਰਨ ਬਹਿੰਦੇ ਹਾਂ, ਨਾਮ ਸ਼ਬਦ ਲੈਂਦੇ ਹਾਂ, ਬਹੁਤ ਭੁਲੇਖੇ ਪੈਂਦੇ ਆ ਜਦੋਂ ਮਨ ਭਟਕਦਾ ਹੈ। ਸੋ ਕਦੇ ਵੀ ਇਹ ਨਹੀਂ ਕਹਿਣਾ ਕਿ ਸਾਨੂੰ ਇਹ ਆਵਾਜ਼ ਆ ਗਈ ਆ ਅਤੇ ਅਸੀਂ ਹੁਣ ਸਿਮਰਨ ਨਹੀਂ ਕਰਨਾ, ਸਾਨੂੰ ਤਾਂ ਖੁਦ ਆਵਾਜ਼ ਆਈ ਆ, ਉਹਨਾਂ ਨੇ ਆਪ ਕਹਿ ਦਿੱਤਾ ਕਿ ਤੇਰਾ ਕੋਈ ਗੁਰੂ ਨਹੀਂ। ਜਦ ਤੁਸੀਂ ਗੁਰ ਧਾਰਨਾ ਕੀਤੀ ਹੋਈ ਆ ਤਾਂ ਤੁਸੀਂ ਚੁੱਪ ਕਰਕੇ ਨਾਮ ਸਿਮਰਨ ਕਰਦੇ ਜਾਓ, ਕਿਉਂਕਿ ਇਹ ਹੀ ਕਈ ਪੜਾਅ ਜਿਹੜੇ ਪਾਸ ਇਨਸਾਨ ਨੇ ਕਰਨੇ ਹੁੰਦੇ। ਜਦੋਂ ਨਾਮ ਸ਼ਬਦ ਮਿਲਦਾ ਹੈ ਤਾਂ ਕਾਲ ਭਟਕਾਉਣ ਦੀ ਕੋਸ਼ਿਸ਼ ਕਰਦਾ ਹੈ, ਕਦੇ ਵੀ ਭਟਕਣਾ ਨਹੀਂ ਹੈ। ਜਦੋਂ ਅਸੀਂ ਭਟਕ ਜਾਂਦੇ ਹਾਂ, ਕੋਈ ਭਟਕਾਉਂਦਾ ਹੈ, ਤਾਂ ਫਿਰ ਅਸੀਂ ਆਪਣੀ ਲਾਈਨ ਜਿਹੜੀ ਉਹ ਖਰਾਬ ਕਰ ਲੈਂਦੇ। ਹੁਣ ਆਪਾਂ ਨੂੰ ਯਾਦ ਹੈ ਕਿ ਅਸੀਂ ਨਾਮ ਸ਼ਬਦ ਲਿਆ ਹੋਇਆ, ਸਾਡਾ ਗੁਰੂ ਹੈ, ਇਸ ਕਰਕੇ ਅਸੀਂ ਨਾਮ ਸਿਮਰਨ ਕਰਦੇ ਹੀ ਜਾਣਾ ਆ, ਵਿੱਚ ਛੱਡਣਾ ਨਹੀਂ, ਚਾਹੇ ਸਾਨੂੰ ਕੋਈ ਕੁਝ ਕਹੀ ਜਾਵੇ। ਜਦ ਅਸੀਂ ਗੁਰ ਧਾਰਨਾ ਕੀਤੀ ਹੋਈ ਹੈ ਤੇ ਚਾਹੇ ਸਾਨੂੰ ਕੋਈ ਲੱਖ ਵਾਰ ਕਹੀ ਜਾਵੇ ਕਿ ਤੇਰਾ ਕੋਈ ਗੁਰੂ ਨਹੀਂ, ਪਰ ਅਸੀਂ ਕਿਸੇ ਦੇ ਮਗਰ ਨਹੀਂ ਲੱਗਣਾ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡਾ ਗੁਰੂ ਹੈ। ਅਸੀਂ ਨਾਮ ਸ਼ਬਦ ਸਾਨੂੰ ਜੋ ਮਿਲਿਆ ਉਹ ਸਿਮਰਨਾ ਆ। ਉਹ ਨਾਮ ਸ਼ਬਦ ਸਿਮਰਦੇ ਜਾਓ, ਆਪਣੇ ਆਪ ਇਹ ਸਾਰੇ ਭੁਲੇਖੇ ਚੱਕ ਹੁੰਦੇ ਜਾਣੇ ਆ। ਸੋ ਉਹ ਕਾਲ ਰੋਕਣ ਲਈ ਬਹੁਤ ਕੁਝ ਕਰਦਾ ਹੈ, ਬਹੁਤ ਖੇਡਾਂ ਖੇਡਦਾ ਹੈ, ਇਸ ਕਰਕੇ ਆਪਣੇ ਮਨ ਨੂੰ ਟਿਕਾਉਣਾ ਆ ਅਤੇ ਸਿਮਰਨ ਕਰਦੇ ਜਾਣਾ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣਦੇ ਆ, ਸਾਨੂੰ ਬਹੁਤ ਵਧੀਆ ਲੱਗਦੀਆਂ, ਮਨ ਨੂੰ ਸਕੂਨ ਮਿਲਦਾ ਹੈ। ਸੋ ਜੋ ਸਵਾਲ ਦਿਲ ਵਿੱਚ ਹੁੰਦੇ ਆ ਉਹ ਸਾਨੂੰ ਜਵਾਬ ਮਿਲ ਜਾਂਦਾ ਹੈ ਤੁਹਾਡੀ ਵੀਡੀਓ ਰਾਹੀਂ, ਤੇ ਸਬਰ ਕਰਕੇ ਬੈਠੇ ਹੋਏ ਆ। ਸੋ ਦੇਖੋ, ਜਿਹੜੇ ਆਪਣੇ ਮਾਲਕ ਨੂੰ ਪਿਆਰ ਕਰਦੇ ਆ ਉਹ ਫਿਰ ਆਸ ਰੱਖ ਕੇ ਬੈਠੇ ਹੀ ਰਹਿੰਦੇ, ਉਹ ਦਰ ਨੂੰ ਛੱਡਦੇ ਨਹੀਂ। ਜਿਹੜੇ ਇੱਕ ਦਰ ਦੇ ਹੋ ਕੇ ਬਹਿ ਜਾਂਦੇ ਆ, ਫਿਰ ਇੱਕ ਦਿਨ ਉਹਨਾਂ ਦੀ ਝੋਲੀ ਵਿੱਚ ਖੈਰਾਂ ਵੀ ਜ਼ਰੂਰ ਪੈਂਦੀਆਂ ਆ। ਸੋ ਇੱਕ ਦਰ ਦੇ ਹੋ ਕੇ ਬਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਆ, ਤੁਸੀਂ ਧਿਆਨ ਨਾਲ ਸੁਣਦੇ ਹੋ, ਇਸ ਲਈ ਤੁਹਾਡੇ ਮਨ ਨੂੰ ਸਕੂਨ ਮਿਲਦਾ ਹੈ। ਸੋ ਜਦੋਂ ਅਸੀਂ ਮਨ ਲਗਾ ਕੇ ਕੋਈ ਵੀ ਕਾਰਜ ਕਰਦੇ ਹਾਂ, ਕੋਈ ਵੀ ਕਰਮ ਕਰਦੇ ਹਾਂ, ਤਾਂ ਮਨ ਨੂੰ ਸ਼ਾਂਤੀ ਮਿਲਦੀ ਹੈ। ਜਦੋਂ ਮਨ ਹੀ ਨਾ ਸਾਡਾ ਟਿਕੇ ਤਾਂ ਉਨਾ ਚੱਕਰ ਸ਼ਾਂਤੀ ਮਨ ਨੂੰ ਮਿਲ ਨਹੀਂ ਸਕਦੀ। ਇਸ ਕਰਕੇ ਮਨ ਨੂੰ ਟਿਕਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ। ਮੇਨ ਵਿਸ਼ਾ ਹੈ ਕਿ ਦਰਵਾਜ਼ੇ ਮੂਹਰੇ ਪਾਣੀ ਕਿਉਂ ਡੋਲਣਾ ਚਾਹੀਦਾ ਹੈ, ਸੋ ਕਾਰਨ ਕੀ ਹੈ। ਸੋ ਪਹਿਲੇ ਬਜ਼ੁਰਗ ਵੀ ਜੋ ਇਹ ਰੀਤੀ ਰਿਵਾਜ ਚਲਾ ਕੇ ਗਏ ਆ, ਕੁਝ ਸੋਚ ਸਮਝ ਕੇ ਹੀ ਕਰਦੇ ਗਏ ਆ, ਇਸ ਕਰਕੇ ਸਾਨੂੰ ਉਹਨਾਂ ਦੀ ਪਰੰਪਰਾ ਜਿਹੜੀ ਆ ਉਹ ਚੱਲਦੀ ਹੀ ਰੱਖਣੀ ਚਾਹੀਦੀ ਹੈ, ਕਦੇ ਬੰਦ ਨਹੀਂ ਕਰਨੀ ਚਾਹੀਦੀ। ਸੋ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਵੇਰੇ ਉੱਠਦੇ ਹੀ ਪਹਿਲਾਂ ਆਪਣੇ ਮੇਨ ਗੇਟ ਵਿੱਚ ਪਾਣੀ ਦਰਵਾਜ਼ੇ ਵਿੱਚ ਜ਼ਰੂਰ ਡੋਲੋ। ਸੋ ਇਹਦੇ ਨਾਲ ਲਾਭ ਹੀ ਮਿਲਦਾ ਹੈ, ਚੰਗਾ ਕਰਮ ਹੈ, ਕੋਈ ਮਾੜਾ ਕਰਮ ਨਹੀਂ ਹੈ। ਬਾਕੀ ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਹੈ ਉਹਨਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਕਿ ਰਸਤਾ ਜਿਹੜਾ ਉਹ ਸਾਫ਼ ਹੀ ਹੋਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤ ਵੇਲੇ ਉਹ ਪਰਮਾਤਮਾ ਸਾਡੇ ਪੀਰੋ ਮੁਰਸ਼ਿਦ ਫਿਰਕਾ ਪਾਉਂਦੇ ਆ, ਇਸ ਕਰਕੇ ਦਰਵਾਜ਼ਾ ਸਾਫ਼ ਹੋਣਾ ਚਾਹੀਦਾ ਆ ਅਤੇ ਮੁੱਖ ਦਰਵਾਜ਼ੇ ਮੂਹਰੇ ਪਾਣੀ ਜ਼ਰੂਰ ਉੱਠਦੇ ਹੀ ਡੋਲ੍ਹ ਦੇਣਾ ਚਾਹੀਦਾ। ਇਹਦੇ ਨਾਲ ਜੋ ਨੈਗੇਟਿਵਿਟੀ ਹੁੰਦੀ ਆ ਉਹ ਚੱਕ ਹੋ ਜਾਂਦੀ ਆ। ਸੋ ਮਾਲਕ ਦਾ ਪਹਿਰਾ ਹੁੰਦਾ ਹੈ। ਸੋ ਜਦੋਂ ਅਸੀਂ ਪਾਣੀ ਦਰਵਾਜ਼ੇ ਮੂਹਰੇ ਡੋਲ੍ਹਦੇ ਹਾਂ ਤਾਂ ਉਹਦੇ ਨਾਲ ਬਹੁਤ ਬਲਾਵਾਂ ਜਿਹੜੀਆਂ ਦੂਰ ਹੁੰਦੀਆਂ ਆ ਅਤੇ ਸ਼ੁੱਧ ਹੋ ਜਾਂਦਾ ਹੈ। ਸੋ ਪਰਮਾਤਮਾ ਦਾ ਵੀ ਫਿਰਕਾ ਪੈਂਦਾ ਹੈ। ਜਿੱਥੇ ਸਫਾਈ ਹੁੰਦੀ ਉੱਥੇ ਹੀ ਕਹਿੰਦੇ ਖੁਦਾਈ ਹੁੰਦੀ ਹੈ। ਇਸ ਕਰਕੇ ਸਾਫ਼ ਸਫਾਈ ਹਮੇਸ਼ਾ ਰੱਖਣੀ ਚਾਹੀਦੀ ਆ। ਸੋ ਜਿਨ੍ਹਾਂ ਘਰਾਂ ਵਿੱਚ ਦਰਬਾਰ ਆ, ਖਾਸ ਕਰਕੇ ਉਹਨਾਂ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਵੈਸੇ ਹਰ ਇੱਕ ਨੂੰ ਹੀ ਇਹ ਕਰਮ ਕਰ ਲੈਣਾ ਚਾਹੀਦਾ ਆ, ਇਹਦੇ ਨਾਲ ਲਾਭ ਹੀ ਮਿਲਦਾ। ਖਵਾਜਾ ਪਵਿੱਤਰ ਹੁੰਦਾ, ਖਵਾਜੇ ਦੇ ਨਾਲ ਧੋ ਹੋ ਜਾਂਦਾ ਹੈ ਜੋ ਕੋਈ ਕਿਸੇ ਨੇ ਮਾੜਾ ਕਰਮ। ਸੋ ਬਹੁਤ ਤਰ੍ਹਾਂ ਦੇ ਕਰਮ ਹਰ ਕੋਈ ਇੱਥੇ ਦੁਨੀਆ 'ਤੇ ਅੱਜ ਕੱਲ੍ਹ ਕਰ ਰਿਹਾ ਆ। ਇਸ ਕਰਕੇ ਜੇਕਰ ਪਾਣੀ ਹੀ ਤੁਸੀਂ ਡੋਲ੍ਹ ਦਿੰਦੇ ਹੋ ਤਾਂ ਇਹਦੇ ਨਾਲ ਹੀ ਉਹ ਮਾੜੇ ਕਰਮ ਜਿਹੜੇ ਆ ਪਿਛਾਂਹ ਹਟ ਜਾਂਦੇ ਆ, ਕਿਉਂਕਿ ਖਵਾਜਾ ਜੋ ਹੈ ਉਹ ਸਭ ਕੁਛ ਧੱਕਲ ਜਾਂਦਾ ਹੈ। ਸੋ ਖਵਾਜਾ ਹਰ ਇੱਕ ਦੀ ਸੁੱਖਣਾ ਵੀ ਲੈ ਲੈਂਦਾ ਹੈ, ਆਪਾਂ ਵੀਡੀਓ ਵਿੱਚ ਦੱਸਦੇ ਹੀ ਰਹੀਦਾ। ਸੋ ਬਾਕੀ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਖਵਾਜਾ ਪੀਰਾਂ ਦਾ ਪੀਰ ਹੈ। ਇਸ ਕਰਕੇ ਖਵਾਜੇ ਨੂੰ ਮੰਨ ਲਿਆ ਤੇ ਸਾਰੇ ਪੀਰ ਸਿੱਧੇ ਹੋ ਤੁਰਦੇ ਆ। ਇਸ ਕਰਕੇ ਖਵਾਜਾ ਪੀਰ ਜੀ ਦੀ ਸੇਵਾ ਵੀ ਬਹੁਤ ਜਣੇ ਵੱਧ ਚੜ੍ਹ ਕੇ ਕਰਦੇ ਆ। ਸੋ ਜਿਹੜੇ ਖਵਾਜਾ ਪੀਰ ਦੀ ਸੇਵਾ ਕਰਦੇ ਆ, ਸੋ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਨੇੜੇ ਨਹੀਂ ਆਉਂਦੇ। ਸੋ ਦੁੱਖ ਤਕਲੀਫ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੇ ਜ਼ਰੂਰ ਆ, ਪਰ ਬਹੁਤੀ ਦੇਰ ਠਹਿਰਦੇ ਨਹੀਂ। ਜਿਹੜਾ ਪਰਮਾਤਮਾ ਦੇ ਰਸਤੇ 'ਤੇ ਚੱਲਦਾ, ਸੋ ਉਹਦੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਜ਼ਿਆਦਾ, ਕਿਉਂਕਿ ਉਹ ਮਾਲਕ ਵੀ ਪ੍ਰੀਖਿਆ ਲੈਂਦਾ ਹੈ। ਸੋ ਪਰ ਆਉਂਦਾ ਹੈ ਦੁੱਖ, ਬਹੁਤੀ ਦੇਰ ਠਹਿਰਦਾ ਨਹੀਂ, ਕਿਉਂਕਿ ਉਹ ਪਰਮਾਤਮਾ ਆਪ ਦੂਰ ਕਰ ਦਿੰਦਾ ਹੈ। ਜਿਹੜਾ ਵਿਸ਼ਵਾਸ ਰੱਖ ਕੇ ਬੈਠਾ ਰਹਿੰਦਾ ਹੈ, ਇੱਕ ਦਰਦਾ ਹੋ ਕੇ ਬੈਠ ਜਾਂਦਾ ਹੈ। ਸੋ ਬਾਕੀ ਮੁੱਖ ਦਰਵਾਜ਼ੇ ਵਿੱਚ ਪਾਣੀ ਜ਼ਰੂਰ ਡੋਲ੍ਹ ਦਿਆ ਕਰੋ, ਭਾਵੇਂ ਇੱਕ ਦੋ ਗਲਾਸ ਹੀ ਡੋਲੋ, ਪਰ ਡੋਲੋ ਜ਼ਰੂਰ। ਇਹਦੇ ਨਾਲ ਬਹੁਤ ਵਧੀਆ ਸੰਕੇਤ ਵੀ ਮਿਲਣੇ ਸ਼ੁਰੂ ਹੋ ਜਾਂਦੇ ਆ। ਜਦੋਂ ਸਾਫ਼ ਸਫਾਈ ਹੁੰਦੀ ਆ, ਪਰਮਾਤਮਾ ਦਾ ਫਿਰਕਾ ਹੁੰਦਾ ਆ, ਕਹਿੰਦੇ ਕਿ ਮਾਂ ਲਕਸ਼ਮੀ ਵੀ ਅੰਮ੍ਰਿਤ ਵੇਲੇ ਆਉਂਦੀ ਹੈ। ਜੇਕਰ ਅਸੀਂ ਦਰਵਾਜ਼ੇ ਵਿੱਚ ਪਾਣੀ ਡੋਲਦੇ ਹਾਂ, ਦਰਵਾਜ਼ੇ ਨੂੰ ਸ਼ੁੱਧ ਕਰ ਲੈਂਦੇ ਹਾਂ, ਤਾਂ ਫਿਰ ਦੇਵੀ ਦੇਵਤਿਆਂ ਦਾ ਪਹਿਰਾ ਫਿਰਕਾ ਆਉਂਦਾ ਹੈ ਉਸ ਘਰ ਵਿੱਚ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੋ ਸਾਡੇ ਮੇਨ ਬਜ਼ੁਰਗ ਕਰਦੇ ਗਏ, ਉਹ ਕਰਮ ਖੁਦ ਵੀ ਕਰੋ। ਸੋ ਬਾਕੀ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣਾ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।